ਇੱਕ ਨਾ ਸੱਜਣ ਆਇਆ ਕਲਗੀਧਰ ਪਾਤਸ਼ਾਹ ਕੋਲੋਂ, ਗੁਰੂ ਗੋਬਿੰਦ ਸਿੰਘ ਅਨੰਦਪੁਰ ਸਾਹਿਬ ਦਰਬਾਰ ਸਜਿਆ। ਕਹਿੰਦਾ, ਸਤਿਗੁਰੂ ਬਾਣੀ ਬੜੀ ਪੜ੍ਹਨਾ, ਆਪ ਜੀ ਦੇ ਦਰਸ਼ਨ ਵੀ ਮਹੀਨੇ ਵਿੱਚ ਇੱਕ ਦੋ ਵਾਰੀ ਕਰ ਲੈਣਾ, ਪਰ ਅੰਦਰ ਕੋਈ ਝਲਕਾਰਾ ਪਿਆ ਨਹੀਂ, ਕੋਈ ਰਸ ਆਇਆ ਨਹੀਂ ਬਾਣੀ ਪੜ੍ਹ ਕੇ। ਦਾਤਾਰ ਜੀ ਕਹਿੰਦੇ ਨੇ, ਉਪਦੇਸ਼ ਜ਼ਬਾਨ ਦੁਆਰਾ ਰਸਨਾ ਦੁਆਰਾ ਕਰੀਏ ਕਿ ਪ੍ਰੈਕਟੀਕਲ ਕਰੀਏ? ਸਤਿਗੁਰੂ ਜ਼ਬਾਨ ਦੁਆਰਾ ਤਾਂ ਰੋਜ਼ ਬਾਣੀ ਪੜ੍ਹਨਾ, ਕਿਰਪਾ ਕਰੋ ਅੱਜ ਕੁਝ ਪ੍ਰੈਕਟੀਕਲ ਕਰਕੇ ਸਮਝਾਓ। ਸਤਿਗੁਰੂ ਨੇ ਨਾ ਇੱਕ ਗਲਾਸ ਮੰਗਾਇਆ ਪਾਣੀ ਦਾ, ਤੇ ਇੱਕ ਨਾਲ ਸੱਜਣ ਸਿੱਖ ਖੜਾ ਸੀ, ਕਹਿੰਦੇ ਨੇ ਇੱਕ ਨਾਲ ਚਮਚਾ ਵੀ ਲਿਆਇਆ ਜੇ। ਉਹ ਲੈ ਆਇਆ। ਕਹਿਣ ਲੱਗੇ, ਆ ਪਾਣੀ ਨੂੰ ਚਮਚੇ ਦੇ ਦੁਆਰਾ ਖੁਣ ਅੰਦਰ ਲਿਜਾਉਣ ਦਾ ਯਤਨ ਕਰ, ਪਹਿਲਾਂ ਮੂੰਹ ਤੱਕ ਲਿਜਾਇਆ ਜਾਏ। ਉਹਨੇ ਗੁਰੂ ਦਾ ਹੁਕਮ ਦੀ ਪਾਲਣਾ ਕਰ ਦਿੱਤੀ। ਚਮਚ ਪਾਣੀ ਦਾ ਭਰਦਾ ਤੇ ਮੂੰਹ ਵਿੱਚ।